ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਲਓ ਬਾਈ, ਹਰਸ਼ ਵੀ ਇਹਨਾਂ ਨੇ ਜਿੱਕਣਾ ਕਿਹਾ ਤਾਂ ਵੀ 200 ਤੇ 150 ਲੱਦਣਾ ਨਾ।
150 ਲੱਦ ਲੈਣਾ।
150 ਲੱਦਣਾ ਭਾਈ, ਲਾਸਟ ਪਰਚੀ ਆ ਚਾਚੇ।
ਮੇਰੇ ਵਾਲੀ
ਤੇਰੇ ਪਾਉਣ ਦੀ ਆ ਕਿ ਉਹਦੇ ਪਾਉਣ ਦੀ ਆ?
ਮੇਰੇ ਪਾਉਣ ਦੀ ਆ।
ਲੈ ਭਾਈ, ਚਾਚੇ ਦੇ ਪਾਉਣ ਪਰ ਅੱਜ 150 ਲੈ ਕੇ ਜਾਣਾ ਕੱਲ ਨੂੰ।
ਆਹ, ਪਤਾ ਨਹੀਂ 150 ਹੋਣਾ, 40 ਹੋਣਾ, ਇਹ ਨਹੀਂ ਮੈਨੂੰ ਪਤਾ ਹੈਗਾ।
100 ਬਾਈ ਹੋ ਗਿਆ ਉਹ। ਬਾਕੀ ਆਹ ਜਿਹੜੀ ਬਾਕੀ ਬਚ ਗਈਆਂ ਭਰੀਆਂ, ਉਹ ਗਾਹਾਂ ਜਾ ਕੇ ਪਾਉਣੀਆਂ।
ਹੋਰ ਕਿਆ। ਨਾ, ਨਾ, ਪਿੰਡੇ ਪਾ ਲੈਣੀਆਂ ਹੁਣ ਯਾਰ।
ਪਿੰਡੇ?
ਉਰੇ ਕਾਹਨੂੰ ਮੱਛਰ ਮੈਂ ਖਾਉਣਾ?
ਨਾ, ਠੀਕ ਆ, ਠੀਕ ਆ।
ਟਰੇਲਾ ਹਲੇ ਜਿਹੜਾ ਦੋ ਟਰੇਲੇ ਦੂਰ ਆ, ਉਹਦੇ ਪਰ ਲੱਦ ਕੇ ਪਿੰਡੇ ਪਾ ਲੈਣੀਆਂ।
ਇੱਕ ਟਰਾਲਾ ਹੋਰ ਲਿਆਉਣਾ ਬਾਈ, ਕਹਿ ਚ ਬਾਕੀ ਲੱਦ ਲੈਣੀ ਸਾਰੇ ਇੱਕ ਵਾਰ ਤੇ। ਉੱਥੇ ਜਾ ਕੇ ਉਹਦੇ ਪਲਟੀ ਮਾਰ ਦੇਣੀ, ਜਿੰਨਾ ਹੋ ਗਿਆ।
ਹਾਂ। ਚੱਲ।
ਚੱਲ।
ਚੱਲ ਘਰ।
100 ਤਾਂ ਹੋ ਗਿਆ।
ਹਾਂ।
ਛਤਰੀ ਦੇ ਬਰਾਬਰ 100 ਹੋ ਜਾਂਦਾ ਇਹਦਾ।
ਛਤਰੀ ਤੇ ਹਾਂ, 100 ਤੇ ਗੇਟ ਤਾਂ ਹੈਗਾ ਇਹ। ਪਿੱਛੇ ਡਾਲਾ ਵੀ ਰਹਿੰਦਾ ਥੋੜਾ ਜਿਹਾ, ਉੱਥੇ ਭਰੀਆਂ ਪੈ ਜਾਣੀਆਂ। ਠੀਕ ਨਹੀਂ?
ਹਾਂ।
ਯਾਰ ਮੱਛਰ ਏ ਬਹੁਤ ਹੋ ਗਿਆ ਤੇ ਕਿੱਕਣਾ ਘੁੰਮਦਾ।
ਕੁਤੜੀ ਉਹ ਬਹੁਤ,
ਉਹ ਸਰੋਂ ਕੋਲ ਆਇਆ, ਆਉਂਦਾ ਨਾ ਯਾਰ ਬੰਦਾ। ਹਾਂ। ਬਾਈ ਕੱਪੜੇ ਮੂੰਹ ਸਾਰਾ ਹੀ ਭਰ ਹੈ?
ਮੋਟਰਸਾਈਕਲ ਚੱਲਦਾ ਨਹੀਂ।
ਚੱਲਦਾ ਹੀ ਨਹੀਂ ਉਹ ਸਰੋਂ ਕੋਲ ਤਾਂ ਜਮਾਂ ਹੀ ਚੱਲਦਾ, ਉਹ ਸਰੋਂ ਦੇ ਫੁੱਲ।
ਇੱਕ ਮੋਸਕ ਹੋਰ ਤਰ੍ਹਾਂ ਦਾ ਆਉਂਦਾ।
ਹਾਂ।
ਹੋਰੇ ਤਰ੍ਹਾਂ ਦਾ।
ਹੋਰ?
ਸਿਰ ਨੂੰ ਚੜ੍ਹਦਾ।
ਹਾਂ।
ਬੰਦੇ ਘਰ ਕਿੰਨੇ ਆ ਇਹ?
ਬੰਦੇ ਸੱਤ। 150 ਭਰੀ ਕੱਲ ਦੀ ਤੀ, ਬਾਕੀ ਇਹਨਾਂ ਨੇ ਅੱਜ ਘੜੀ ਹੈ, 425 ਭਰੀ ਆ ਹੁਣ।
ਬਸ ਜਾਊ ਫਿਰ ਤਾਂ 150, 150 ਨੂੰ।
150 ਤਾਂ ਹੋਊਗਾ ਹੀ।
ਵਧੂਗਾ ਹੀ, ਘਟਦਾ ਨਹੀਂ।
ਤੇ ਬਹੁਤ ਹੈ ਇੰਨਾ। ਜ਼ਿਆਦਾ ਵੀ ਲਾਲਚ ਕਰਦੇ ਕੋਈ ਫਾਇਦਾ ਨਹੀਂ। ਠੀਕ ਨਹੀਂ? ਠੀਕ ਹੈ, ਹਿਸਾਬ ਤੇ ਕੰਮ ਲੋਟ ਰਹਿੰਦਾ ਯਾਰ। ਠੀਕ ਹੈ, ਸਾਡੇ ਰਸਤੇ ਬਹੁਤ ਖਤਰੇ ਕੇ ਖਿਲਾਰੀ ਆ ਇਹ।
ਆਹੀ ਰਸਤਾ ਖਰਾਬ ਆ, ਬਾਕੀ ਠੀਕ ਆ ਸਾਰਾ।
ਨਾ ਠੀਕ ਹੈ।
ਨਹੀਂ ਤਾਂ 150 ਉਰੀ, ਨਹੀਂ ਤਾਂ 150 ਉਰੀ ਪਾ ਲੈਂਦੇ।
ਚਾਹੇ 150 ਉਰੇ ਪਾ ਲਾ। ਹੁਣ ਜਾ ਹੁਣ ਉੱਥੇ ਖੜਾ ਕੇ ਲੱਦੂਗੇ। ਉੱਥੇ ਵੀ ਦੂਏ ਟਰੇਲਾ ਮੋੜਨੇ ਮਾੜਨੇ ਨੂੰ ਔਖੇ ਹੋਣੀ, ਇਹਨੂੰ ਪਿੰਡੇ ਪਾ ਲੂੰਗੇ ਜਾ ਕੇ। ਠੀਕ ਨਹੀਂ? ਟਰੇਲੇ 'ਤੇ ਤਾਂ ਲੱਦੇ ਹੋ ਜਾਣਾ।
ਆਹੋ, ਜਿੱਥੇ ਮਰਜ਼ੀ ਪਾ ਲਾ, ਫਿਰ ਤਾਂ ਖੁੱਲੀ ਮੈਂ ਤੈਨੂੰ ਆਏਂ ਕਿਹਾ ਤਾਂ, ਕਹਿੰਦਾ 150 ਉਰੀ ਲੱਦਣਾ, ਮੈਂ ਕਿਹਾ ਫਿਰ ਉਰੇ ਲੱਦ ਕੇ ਨਾ ਚਾਚੇ ਪੰਪ ਪਰ ਖੋਲ ਦੀਂ।
ਮਰਜ਼ੀ ਪਾ ਲਾ ਜਾ ਕੇ। ਕਿੱਥੇ?
ਜੇ ਉਰੇ ਲੱਦਦਾ ਸਾਰੇ 150।
ਕਾਹਨੂੰ ਉੱਥੇ ਲੱਦ ਲੈਣਾ।
ਫਿਰ ਤਾਂ ਹੁਣ ਚੱਲ ਪਿੰਡੇ ਲੈ ਜਾਣਾ।
ਪਿੰਡੇ ਲੈ ਜਾਣਾ।
ਨਹੀਂ, ਮੈਂ ਇੱਥੇ ਹੀ ਖੋਲ ਦੀਂ, ਕਾਹਨੂੰ ਪਿੰਡ ਨੂੰ ਖਿੱਚਣੀ ਆ।
ਆਹੋ।
ਜੇ ਹੁਣ ਲੱਦਣਾ ਨਹੀਂ, ਫਿਰ ਤਾਂ ਪਿੰਡੇ ਜਾਣੀ ਆ।
ਨਾ ਠੀਕ ਹੈ। ਜ਼ਰੂਰ ਪੰਗਾ ਲੈਣਾ।
ਉਹ ਮੌਸਮ ਫੇਰ ਖਰਾਬ ਹੋਣ ਲੱਗ ਗਿਆ।
ਮੌਸਮ ਤਾਂ ਕਹਿੰਦੇ ਮੀਂਹ ਪੂਰਾ ਫੁੱਲ ਦੱਸਿਆ ਬਣੇ
13 ਦੱਸਿਆ ਹੋਇਆ ਤੇ ਪੂਰਾ ਤੂਫਾਨ।
ਪਰਸੋਂ ਨੂੰ।
ਹਾਂ, 13, 14 ਨੂੰ।
ਅੱਜ ਕਾ 10 ਹੋ ਗਈ?
10 ਮੈਨੂੰ ਲੱਗਦਾ ਪਹਿਲਾਂ ਹੀ ਆਣਾ ਜਿਹੜੇ ਹਿਸਾਬ ਨਾਲ ਬੱਦਲ ਜੋ ਹੋਇਆ ਪਿਆ।
10 ਹੋ ਗਈ?
ਹਾਂ।
ਦੇਖੋ, ਪਤਾ ਨਹੀਂ ਮਹਾਰਾਜ ਨੇ ਕਿਆ ਕਰਨਾ ਯਾਰ, ਕੋਈ ਪਤਾ ਨਹੀਂ ਹੈਗਾ। ਇੱਕ ਦੇਖ ਲੈ ਤੂੰ, ਆ ਖਜੂਰ ਦੇਖ ਲੈ ਕਿੱਡੀ ਖੜੀ ਐ। ਆਹਾ।
ਹਾਂ।
ਦੇਖ ਤਾਂ।
ਦੇਖ ਤਾਂ ਕੱਲੀ ਜਾਊ।
ਸਮਾਨ ਥਾਈ ਗਈ ਵੀ ਐ। ਇਹ ਨਹੀਂ ਨੇਰੀ ਮੈਂ ਟੁੱਟਦੀ ਹੈਗੀ। ਹੈ ਬਈ?
ਹਵਾ ਨਹੀਂ ਨਾ ਰੁਕਦੀ ਇਹਦੇ ਆਲੇ ਦੁਆਲੇ, ਇਹਨੇ ਕੀ ਕਰਨਾ?
ਹਵਾ ਨਹੀਂ ਯਾਰ, ਉੱਪਰ ਤੇ ਸਿਰ ਚਾ ਭਾਰੀ ਹੋ ਹੈ। ਇਹ ਸਾਲੀ ਚੀਜ਼ ਇਹੀ ਜੀ ਹੈ। ਇਹ ਟੁੱਟਦੀ ਨਹੀਂ, ਝੁਕਦੀ ਬਹੁਤ ਹੈ, ਟੁੱਟਦੀ ਨਹੀਂ।
ਇਹਦੇ ਲਚਕ ਆ।
ਲਚਕ ਆ ਇਹਦੇ ਚ, ਟੁੱਟਦੀ ਨਹੀਂ। ਅੱਛਾ। ਬੰਦ ਹੋ ਫਿਰ, ਦੇਖ ਲਓ, ਤਾੜੀ ਨਿਕਲਦਾ। ਓਏ, ਇਹਦੇ ਜਿਹੜਾ ਨਿਕਲਦਾ ਤਾੜੀ, ਤਾੜੀ ਵਾਲਾ ਤਾਂ ਹੋਰ ਹੋਣਾ ਕਿ ਇਹਦੇ ਬਾਅਦ ਨਿਕਲਦਾ। ਅੱਛਾ।
ਕੱਢ ਦੋ।
ਬਹੁਤ ਸਾਰਾ ਲੰਬਾਈ ਹੋ ਗਿਆ, ਦੇਖ ਲੈ। ਇਹਦੀ ਲੰਬਾਈ ਤੂੰ ਮੇਰੇ ਹਿਸਾਬ ਲਾ ਲਾ ਬਈ, ਇਹਦੀ ਲੰਬਾਈ 20, 30, 60 ਫੁੱਟ ਤਾਂ ਹੋਣੀ ਆ ਯਾਰ।
ਜ਼ਿਆਦਾ ਹੋਣੀ ਆ, ਜ਼ਿਆਦਾ ਹੋਣੀ ਆ।
ਦੇਖੀ ਤੂੰ, ਉਹ ਉੱਥੇ 20 ਲਾ ਲਾ।
70 ਦੇ ਉੱਪਰ ਹੋਣੀ ਆ।
ਬਸ 60 ਸੁੱਠ ਉਹੀ, 60 70 ਬਸ। ਬਹੁਤ ਲੰਬਾਈ ਆ ਯਾਰ।
ਹੋਰ।
ਥੱਲੇ ਤੇ ਹੁਣ ਕਿਆ ਰੁਕੀ ਆ ਇਹ? ਥੱਲੇ ਹੁਣ ਥੱਲੇ ਵਾਲੇ ਪੱਤੇ ਥੱਲੇ ਗਿਰ ਜਾਂਦੇ ਨੇ, ਇਹਦੀ ਨਾ ਜਾਈ ਜਾਂਦੀ ਬਸ।
ਇਹਨੇ ਉੱਪਰ ਨੂੰ ਹਾਂ।
ਦੇਖ ਤਾਂ।
ਇੱਕੋ ਜੱਗੂ ਹੋਰਾਂ ਦੇ ਵਾੜੇ 'ਚ ਹੁੰਦਾ ਤਾ ਚੌੜੇ ਜਿਹੇ ਪੱਤੇ ਵਾਲਾ।
ਹਾਂ।
ਤਿੰਦਰਾਂ ਚਵਾਰੇ ਦੇ ਉੱਪਰ ਨੂੰ ਦਿਖਦਾ ਹੁੰਦਾ ਤਾ ਕੱਲਾ ਹੀ।
ਉਹ ਹੈ ਟੌਰ ਵਾਲਾ ਤਾਂ।
ਹਾਂ।
ਉਹ ਟੌਰ ਵਾਲਾ ਦਰਖਤ ਆ ਉਹ।
ਹਾਂ।
ਖਜੂਰ ਵਰਗੇ ਪੱਤੇ ਹੁੰਦੇ ਉਹਦੇ। ਉਹਨੂੰ ਕੰਡੇ ਨਹੀਂ ਹੁੰਦੇ, ਇਹਨੂੰ ਸਾਲੇ ਕੰਡੇ ਆ। ਇਹਨੂੰ ਕੰਡੇ ਆ। ਪਰ ਹੁਣ ਕਣਕਾਂ ਨੂੰ ਮਿੱਤਰਾ ਤੇਲਾ ਬਹੁਤ ਪਿਆ ਵਾ, ਮੈਂ ਅੱਜ ਦੇਖਿਆ ਗੋਪੀ ਹੋਰਾਂ ਦੇ।
ਹੋਰ।
ਇੰਨਾ ਤੇਲਾ।
ਵਧੀਆ, ਤੁਸੀਂ ਕੱਲ੍ਹ ਨਿਬੇੜ ਤਾ ਕੰਮ ਸਪਰੇਅ ਵਾਲਾ।
ਵਧੀਆ, ਹੁਣ ਦੋ ਬੱਦਲ ਦੀ ਮੈਂ ਜੇ ਚੱਕ ਮੈਂ ਫੇਰ ਆਣਾ ਤਾਂ ਹੁਣ ਸਾਨੂੰ ਕੰਮ ਹੋ ਲਿਆ ਉਹਦਾ। ਠੀਕ ਨੀ?
ਹੋਰ।
ਤਾਂ ਹੀ ਕੱਲ੍ਹ ਮੈਂ ਕਰਾਇਆ।
15 ਪੇ ਜਾ ਰਿਹਾ ਕੰਮ।
ਮੈਂ ਕਿਹਾ ਲੈ ਮੀਂਹ ਪੈ ਜਾਣਾ ਫੇਰ, ਮੈਂ ਕਿਹਾ ਹੋਣੀ ਨਹੀਂ ਹੈਗੀ, ਪਾਣੀ ਵੀ ਖੜ ਸਕਦਾ ਕਣਕ 'ਚ।
ਹਾਂ।
ਤਾਂ ਹੀ ਕੱਲ੍ਹ ਮੈਂ ਕਰਵਾਈ ਹੈ ਭਈਆਂ ਤੇ।
ਨਾ ਠੀਕ ਆ।
ਹਾਂ, ਜਿਹੜਾ ਕੰਮ ਨਿਬੜ ਪਿਆ ਵਧੀਆ ਹੀ ਵਧੀਆ।
ਵਧੀਆ ਵਧੀਆ।
ਠੀਕ ਨੀ? ਉਹ ਤਾਂ ਬੀਜ ਵੱਢਦੇ ਆ ਹੁਣ।
ਕਿਹਦੇ?
ਉਹਦਾ ਵੱਢਣਾ ਕਿੱਲੇ ਦਾ ਬੀਜ ਜੱਸੇ ਦਾ।
ਅੱਛਾ, ਅੱਛਾ।
ਬਾਕੀ ਲੱਦਣ ਲੱਗ ਗਏ, ਬੀਜ ਵੱਢਣ ਲੱਗ ਗਏ ਕਿੱਲੇ ਦਾ।
ਉਹ ਪਹਿਲਾਂ ਇਹਨੂੰ ਤਾਂ ਲੱਦ ਦੋ।
ਹਾਂ। ਨਾ, ਇਹਨਾਂ ਪੰਜੇ ਨਹੀਂ ਲੱਦਣਾ ਬਸ, ਉਹ ਤਾਂ ਬੰਨਾ ਵੱਢੂਗੇ, ਤਾਂ ਹੀ ਕੱਲ੍ਹ ਨੂੰ ਬੀਜ ਕਰਕੇ ਇਹਨਾਂ ਨੇ ਬੀਜਣਾ ਏ। ਕੱਲ੍ਹ ਨੂੰ 3-4 ਕਿੱਲੇ ਬੀਜਣੇ ਕਹਿੰਦੇ ਉਹਦੇ, ਸਾਰੇ ਬੰਦੇ ਉਹਦੇ ਆ ਕੱਲ੍ਹ ਨੂੰ।
ਬੈਠਾ 23 ਕੁਇੰਟਲ ਪੈ ਗਿਆ ਚਾਚੇ ਮੇਰੇ ਬੀਜ।
ਪਰ ਠੀਕ ਹੈ ਵੀ ਯਾਰ, 3 ਵਿੱਘੇ ਮੈਂ 23 ਕੁਇੰਟਲ।
18।
ਠੀਕ ਹੈ ਯਾਰ।
ਹਾਂ।
23, ਉਹੀ ਹੋ ਗਿਆ 40 ਕੁ ਕੁਇੰਟਲ ਦੀ ਔਸਤ ਬੈਠ ਗਈ, ਸਮਝ ਲੈ 40 ਹਾਂ, ਕੁਇੰਟਲ ਘੱਟ ਵੱਧ ਰੱਖ ਲੈ, 2 ਕੁਇੰਟਲ ਬਸ, ਉੱਥੇ ਹੀ ਪੈਂਦਾ ਹੈ।
ਕੁਇੰਟਲ ਉੱਧਰ, ਕੁਇੰਟਲ ਉੱਧਰ।
ਹੈ ਕਿ ਨਹੀਂ?
ਹਾਂ।
ਉਹੀ ਹੈ ਜੇ ਕਿੱਲਾ ਹੁੰਦਾ।
ਹਾਂ।
ਕਿੰਨਾ ਪਿਆ? 23?
ਹਾਂ।
23 ਇਹਦਾ ਕਿੱਲਾ ਹੁੰਦਾ ਉਹੀ, ਉਹੀ ਹੋਰ ਤੇਰਾ ਪੈ ਜਾਣਾ ਤਾਂ 2-3 ਕੁਇੰਟਲ ਘੱਟ, 40 ਹੋਊਗਾ ਇਹਦਾ।
535, ਆਹੋ, 38 ਕੁਇੰਟਲ ਦੀ ਐਵਰੇਜ।
ਉਹੀ 38 ਕੁਇੰਟਲ ਆ, ਉਹੀ 40 ਦੇ ਗੇੜ 'ਚ ਹੈ ਕਿ ਨਹੀਂ?
ਹਾਂ, 38 ਦੀ ਐਵਰੇਜ ਆ ਗਈ।
ਫੇਰ 40 ਦੇ ਰੱਖ ਕੇ ਬਾਹਰ ਵੀ ਤਾਂ ਨਿਕਲਿਆ ਵਾ ਉਹਦੇ ਮਤੇ।
ਹਾਂ।
ਇੱਧਰ ਦੇ ਬਾਹਰ ਨਿਕਲਿਆ ਵਾ ਉਹ।
ਦੋ ਭਰੀਆਂ ਉਈਓ ਪਈ ਜਾਂਦੀਆਂ ਦੋ 'ਚ।
ਹਾਂ।
ਦੋ ਤਿੰਨ।
ਦੋ 'ਚ ਹੁਣ ਸਾਈਡਾਂ ਹੀ ਲਾ ਤੂੰ, ਉਹਦੇ ਸਾਈਡਾਂ ਕੱਢ ਤੇ ਆਪਾਂ ਨੇ ਦੋ ਭਰੀਆਂ ਗਈਆਂ।
ਆਹੋ, 40 ਕੁਇੰਟਲ ਦੀ ਐਵਰੇਜ ਆ, ਇੰਨਾ
40 ਕੇ ਪੈਂਦਾ ਜੇ ਬੀਜ ਆਪਾਂ ਸਹੀ ਪਾਈ ਐ, ਪੱਛੀ ਨਾਲ ਪੱਛੀ ਜੋੜ ਕੇ ਐਨ।
ਹਾਂ, ਪਾਇਆ ਬਹੁਤ ਓਰੀਜਨਲ ਸਾਲੇ ਨੇ।
ਹਾਂ, ਪੱਛੀ ਛੋਟੀ ਵੱਢੀ ਨਾ ਇਹਨੇ।
ਇੱਕ ਇਹ ਭਈਏ ਭੇਤੀ ਆ ਪੂਰੇ ਗੰਨੇ ਦੇ, ਉਹ ਅਣਜਾਣ ਆ, ਉਹ ਡਰ ਡਰ ਕੇ ਉਹਨਾਂ ਨੇ ਬੀਜਿਆ।
ਹਾਂ।
ਇਹ ਬਹੁਤ ਫਰਕ ਆ।
ਉਹ ਬੀਜ ਦੀ ਗੋਲੀ ਨਾਲ ਰੇਲ ਬਣਾ ਦਿੰਦੇ ਆ।
ਸਾਲੇ ਟਰੈਕਟਰ ਦੇ ਮਗਰ ਮੂਹਰੇ ਹੋ ਜਾਂਦੇ ਆ।
ਧੂੜਾ ਕੱਢ ਦਿੰਦੇ ਆ। ਜਦ ਬੀਜਣ ਲੱਗ ਕੇ ਫੇਰ ਨਹੀਂ ਦੇਖਦੇ ਅੱਗਾ ਪਿੱਛਾ।
ਉਹ ਤਾਂ ਹੁਣ ਹਟੇ ਆ ਰੇਹ ਪਾਉਣੇ ਤੇ।
ਜਿੱਦਣ ਅਸੀਂ ਬੀਜਿਆ ਹੁਣ ਗੰਨਾ ਆਹ, ਰਾਤ ਦੇ 8-9 ਵੱਜ ਗਏ ਜਿੱਦਣ ਗੱਗੇ ਦੇ ਖੰਡ ਪਾਠ ਖੁੱਲਿਆ ਹੋਇਆ ਤਾਂ।
ਅੱਛਾ।
ਤਾਂ ਹੀ ਲੇਟ ਹੋ ਗਿਆ ਸੀ। ਹਾਂ, ਲੇਟ ਨਾ, ਦੂਜੇ ਦਿਨ ਦੂਈ ਵਾਰ ਬੀਜਿਆ, ਤੇ ਖੰਡ ਪਾਠ ਖੁੱਲਿਆ ਹੀ ਤਾਂ।
ਆਹ, ਪਹਿਲੇ ਦਿਨ ਗੱਗੇ।
ਹਾਂ, ਉਦਣ 8, 8:30 ਵਜੇ ਖੇਤ ਮਤੇ ਆਏ। ਬੀਜ ਕੇ ਜਾਣਾ ਕਹਿੰਦੇ, ਨਹੀਂ ਸਾਡੀ ਚਾਲ ਖਰਾਬ ਹੁੰਦੀ ਹੈ।
ਆਹੋ, ਫਿਰ ਜੇ ਦੂਏ ਦਿਨ ਤੇ 8-9 ਵਜੇ ਤੱਕ ਫੜ ਰੱਖੇ, ਕੰਮ ਵਿਗੜ ਕੰਮ ਵਿਗੜ ਗਿਆ।
ਹਾਂ, ਦਿਹਾੜੀ ਗਈ। ਕਹਿੰਦੇ ਬੀਜ ਕੇ ਜਾਣਾ। ਤਾਂ ਹੀ ਤਾਂ ਅਸੀਂ ਲੇਟ ਹੋ ਗਏ, 9 ਵੱਜ ਗਏ ਘਰ ਆਉਂਦੇ ਨੂੰ। ਹੈਂ? ਚਲੋ, ਕੰਮ ਨਿਬੜਿਆ ਬਿਜਾਈ ਦਾ ਤਾਂ। ਬਿਜਾਈ ਦਾ ਕੰਮ ਨਿਬੜਿਆ।
ਉਹ ਯਾਰ, ਊਂ ਨਹੀਂ ਇੱਕ ਦੋ ਦਿਨ ਨਾਲ ਫਰਕ ਪੈਂਦਾ। ਜਿਹੜਾ ਹੁਣ ਜੇ ਚਾਰ ਕਣੀਆਂ ਪੈ ਗਈਆਂ, 5-6 ਦਿਨ ਪਰ ਕੰਮ ਜਾ ਰਹਿੰਦਾ।
ਲਾਹੌਰ।
ਹੋਰ ਕੋਈ ਐਡਾ ਚੱਕਰ ਨਹੀਂ ਹੈ।
ਹਾਂ।
ਹਾਂ, ਨਾ ਮਸ਼ੀਨ ਨੇ ਬਣਾ ਦੀ ਉਹਦਾ।
ਹੋਰ।
ਆ ਵਿੱਚ ਬਹੁਤ ਗੈਪ ਛੱਡਿਆ ਹੋਇਆ।
ਕਾਹਦਾ?
ਅੱਛਾ, ਤਾਂ ਹੋਰ ਖੇਤ ਆ ਨਾ ਹੋਰ ਦਾ।
ਵਾਹ, ਇੱਧਰਲਾ ਹੁਣ ਆਹ ਖੇਤ ਆ, ਦੂਏ ਬਾਈ ਦਾ ਆ ਗਿਆ।
ਹਾਂ ਬਸ ਠੀਕ ਹੈ, ਠੀਕ ਹੈ।
ਆਹ ਇਹਦਾ ਆ ਗਿਆ।
ਕਣਕ ਏ ਦੱਸਦੀ ਆ।
ਹਾਂ, ਇਹਨੇ ਵੀ ਜਗ੍ਹਾ ਛੱਡ ਕੇ ਲਾਉਣੀ ਤੇ ਇਹਨੇ ਵੀ ਜਗ੍ਹਾ ਛੱਡ ਕੇ ਲਾਉਣੀ ਤੇ ਗੱਭੇ ਆਪੇ ਤੋੜ ਰਹਿ ਗਿਆ। ਹੈ ਕਿ ਨਹੀਂ?
ਵਧੀਆ ਮਸ਼ੀਨ ਚੱਲ ਜਾਣੀ ਦੋਹਾਂ ਦੀ।
ਜਾਂ ਫਿਰ ਦੋਏ ਹੋਰ ਕਰਦੇ, ਸਾਂਝੀ ਲਾਈਨ ਲਾਉਂਦੇ, ਪਰ ਰੌਲਾ ਹੀ ਆ ਫਿਰ।
5 ਸਾਲ ਚ ਖਬਰੇ, 5 ਸਾਲ ਚ ਖਬਰੇ ਕਿਹੋ ਜਿਹੀ ਗੱਲ ਹੋ ਜਾਣੀ।
ਆਹੋ, ਕਿਆ ਪਤਾ ਕਿਤੇ ਫੇਰ ਜਰੀਬਾਂ ਵੇਖੀ ਫਿਰੀ ਜਾਣ ਵੀ ਮੇਰੇ ਕਿੰਨੀ ਆ, ਤੇਰੇ ਕਿੰਨੀ ਆ, ਕੋਈ ਪਤਾ ਨਹੀਂ ਹੈਗਾ, ਹੈ ਕਿ ਨਹੀਂ?
ਵਧੀਆ, ਆਹ ਤਾਂ ਵਧੀਆ ਕਰਿਆ।
ਹਾਂ।
ਛੱਡ ਕੇ ਲਾਤਾ।
ਨਾ ਨਾ, ਠੀਕ ਹੈ, ਚਾਹੀਦਾ ਛੱਡ ਕੇ ਲਾਉਣਾ। ਠੀਕ ਹੈ।
ਹੋਰ।
ਅੱਛਾ, ਕਣਕਾਂ ਉਹ ਗਿਰੀਆਂ ਨਹੀਂ, ਆਹ ਕਣਕਾਂ ਜਿਹਨਾਂ ਨੂੰ ਪਾਣੀ ਲੱਗਿਆ ਉਹੀ ਗਿਰੀਆਂ ਸੀ, ਹਿੱਲ ਤਾਂ ਗਈਆਂ ਕਣਕਾਂ।
ਕਣਕਾਂ।
ਹੈਨਾ?
ਹੋਰ।
ਹਾਂ ਜੀ।
ਕਣਕਾਂ ਉਹ ਠੀਕ ਆ ਭਾਈ ਐਤਕੀ ਪਿਛਲੇ ਸਾਲ ਨਾਲੋਂ ਵੀ।
ਕਣਕਾਂ ਤਾਂ ਠੀਕ ਆ, ਪਿਛਲੇ ਸਾਲ ਵੀ ਠੀਕ ਤੀਆਂ ਕਣਕਾਂ। ਪਿਛਲੇ ਸਾਲ ਗਿਰ ਗਈਆਂ ਤੇ ਫੇਰ ਵੀ ਰੱਬ ਦੀ ਕਿਰਪਾ ਰਹੀ।
ਹਾਂ, ਫਿਰ ਵੀ 20 ਤੋਂ ਉੱਪਰ ਨਿਕਲੀ ਗਈਆਂ।
20 ਬੂ ਤੇ 21, 19, 18, 20 ਨਿਕਲੀ ਗਈ।
ਹੁਣ ਯਾਰ ਜਿਹਦੇ ਕੋਲ ਤਾਂ 5-4 ਕਿੱਲੇ ਆ, ਉਹਦਾ 20-25 ਦੀ ਐਵਰੇਜ ਆ ਗਈ, ਜਿਹਦੇ ਹੁਣ ਜ਼ਿਆਦਾ ਹੈ ਉਹਦੀ ਘਟ ਜਾਂਦੀ ਆ।
ਹੋਰ।
ਉਹਨੂੰ ਇੱਕ ਅੱਧਾ ਕਿੱਲਾ ਦੱਬ ਗਿਆ, ਸਾਰੀ ਉਹ ਘਟ ਜਾਣੀ।
ਹਾਂ। ਦੇਖ ਤੂੰ
ਆਹ ਬਾਅਦ ਚੋਂ ਬੀਜੀ ਹੋਈ ਆ।
ਵਾਹ, ਜੰਮੀ ਨਹੀਂ, ਜਾਂ ਮੀਂਹ ਪੈ ਗਿਆ ਤਾਂ। ਜਾਂ ਆਪਣੇ ਆਪਾਂ ਨੇ ਬੀਜੀ ਆਹ, ਜਦੇ ਮੀਂਹ ਪੈ ਗਿਆ, ਉਰੇ ਪਾਣੀ ਖੜ ਗਿਆ, ਫਿਰ ਉਹਨੇ ਦੁਬਾਰਾ ਦੁਬਾਰਾ ਰਲਾਈ ਰੂਟਾਵੀਟਰ ਨਾਲ ਥੋੜੀ ਜਿਹੀ।
ਇਹ ਵੀ ਰਲ ਗਈ ਨਾਲੇ।
ਰਲ ਗਈ ਨਾਲ, ਉਹ ਵੀ ਆ ਤੱਗੀ ਜੀ, ਆਏਂ ਨੇ ਕੱਢ ਲੇਗਾ ਫਿਰ, ਇੱਥੇ ਰਲਾਤੀ। ਉਰੇ ਜੰਮੀ ਹੋਣੀ ਸੀ ਸਾਲੀ।
ਪਾਣੀ ਨੇ ਕਰ ਲਿਆ ਕੰਮ।
ਪਾਣੀ ਨੇ ਕੰਮ ਕਰਤਾ, ਇੱਥੇ ਖੜ ਗਿਆ ਤਾਂ ਪਾਣੀ। ਫਿਰ ਉਹਨੇ ਸਾਰੀ ਕਾਹਨੂੰ, ਅਗਲਾ ਕਹਿੰਦਾ ਸਾਰੀ ਕਾਹਨੂੰ ਪਾਉਣੀ, ਇਹਨੂੰ ਦੁਬਾਰਾ ਬੀਜ ਦਿੰਦਾ ਇੰਨੀ ਕੁ ਨੂੰ। ਆ ਪੰਜ ਸੱਤ ਬਿੱਸ ਪਈ ਹੈ ਨਾਲੇ।
ਚਲ ਵਧੀਆ ਜੇ ਇੱਕ ਨਹੀਂ ਛੱਡ ਦਿੰਦਾ, ਉਹਦੇ ਕੱਖੇ ਹੋਣਾ ਤਾਂ।
ਹੋਰ।
ਪਿੱਪਲ ਖੜਾ, ਪਿੱਪਲ।
ਉਹ ਪਿੱਪਲ ਖੜਾ। ਪਿੱਪਲ ਦੀ ਛਾਵਾਂ ਦੇਖ ਲੈ ਜੀ।
ਪਿੱਪਲੇ ਲਾ ਦੋ ਨਹੀਂ।
ਲੈ ਲੈ। ਪਿੱਪਲ ਲਾ ਦੋ। ਅਗਲੇ ਨੇ ਊਂ ਖੰਭਣੀਆਂ ਚ ਬੰਨਣ ਲੱਗ ਜਾਣਾ ਇਹਨੂੰ।
ਆਹ।
ਦੇਵਤਾ ਇਹ।
ਨਾਲੇ ਕੰਮ ਚੱਲ ਜੂ।
ਆਹ। ਤੂੰ ਤਾਂ ਮੇਰੀ ਗੱਲ ਸੁਣ ਲੈ ਹੁਣ, ਆਹ ਤੂੰ ਤਾਂ ਹੈ। ਇਹਦੀ ਛਾਵਾਂ ਇੰਨੀ ਛੱਡਦੇ ਗੰਨਾ। ਆ ਹੁਣ ਛਾਂ ਕੋ ਕੇ ਸਾਲ ਸਾਲ ਇਹਨੂੰ ਛਕਾ ਦੇ ਧੁੱਪਾਂ ਦੀ ਧੁੱਪਾਂ। ਉਹਦੇ ਬਾਅਦ ਹੁਣ ਰੂਹੀ ਆ ਗਈ, ਹੁਣ ਇਹਦੇ ਫੁੱਟਣ ਆ ਜਾਣਾ ਛਾਵਾਂ ਹੀ ਛਾਵਾਂ।
ਪੂਰੀ ਛਾਵਾਂ ਦੇਣੀ ਹੈ ਨਾ ਉਰੇ।
ਹਾਂ, ਇਹ ਬਹੁਤ ਛਾਵਾਂ ਆ ਇਹਦੀ।
ਰੋਜ਼ ਇੱਥੇ ਹੀ ਬੈਠਦੇ ਹੋਣੇ ਫਿਰ ਤੁਸੀਂ?
ਰੂਹੀ ਮੈਂ ਤਾਂ ਉੱਤਰੇ ਪੈ ਜਾਂਦੇ ਭਲਾ ਇੱਥੇ ਤੇ ਕਿਆ ਉੱਥੇ ਹੈਗਾ, ਉਹ ਖੜਾ ਹੈ ਦਰਖਤ ਆ, ਪਪੂਲਰਾਂ ਦੀ ਛਾਵਾਂ ਹੁੰਦੀ, ਉਹ ਖਾਲੀ ਹੋ ਰਹਿੰਦੇ ਪਪੂਲਰ।
ਤੁਹਾਡੇ ਹੈਗਾ ਦਰਖਤ ਉੱਥੇ ਵੀ।
ਕਿਹੜੇ ਬੀਜ ਹੁੰਦਾ ਕੁਛ। ਹੁਣ ਗਾਹਾਂ ਨੂੰ ਨੱਠੂਗੇ ਆਲੇ ਦੁਆਲੇ ਨੂੰ।
ਜਾਂ ਪੱਟ ਹੋ ਜਾਣੇ।
ਪਰ ਹੁਣ ਧਾਨੇ ਨਹੀਂ ਯਾਰ, ਉਰੇ ਆਉਣਾ ਵੀ ਕਿਆ ਕਰਨਾ, ਗੰਨੇ ਨੂੰ ਪਾਣੀ ਛੱਡ ਕੇ ਲੱਗ ਜਾਂਦਾ ਅਗਲਾ। ਜਾਂ ਧਾਨਾਂ ਨੂੰ ਕੋਲ ਕੋਲ ਬੈਠਣਾ ਪੈਂਦਾ ਵਾ।
ਹਾਂ, ਉਹ ਜੀ ਬੂਟੇ ਲੱਗ ਗਏ।
ਹੋਰ। ਉਹ
ਪਹਿਲੇ ਹੱਲੇ ਚੱਕ ਲੈਂਦਾ ਚਾਚਾ ਪਾਣੀ ਇਹ।
ਚੱਕ ਲੈਂਦਾ ਭਾਈ ਇਹ।
ਹੈਂ?
ਚੱਕ ਲੈਂਦਾ। ਦੇਖੋ ਫੁੱਲ ਕਿੰਨਾ ਆਇਆ।
ਨਿੰਬੂ। ਨਿੰਬੂ ਹੈ ਭਾਈ।
ਨਿੰਬੂ ਸੰਤਰਾ ਜਿਹਾ ਹੈ। ਨਿੰਬੂ ਹੈ ਨਾ?
ਨਿੰਬੂ ਆ।
ਨਿੰਬੂ ਹੈ। ਉਹ ਫੁੱਲ ਬਥੇਰਾ ਆਇਆ ਦੇਖ। ਹੈ ਨਾ?
ਇਹ ਵੀ ਹਾਈਬ੍ਰਿਡ ਹੋ ਗਏ ਹੁਣ।
ਹਾਈਬ੍ਰਿਡ ਦਾ ਸਾਲੇ ਕਟਾਣੂ ਚਾਹੀਦੇ ਨੇ ਤਾਂ। ਇਹਨਾਂ ਨੂੰ ਕੋਈ ਫਲ ਪੈ ਜਾਂਦਾ।
ਹੋਰ।
ਇਹਨਾਂ ਨੂੰ ਹੀ ਦਰਖਤ ਆ ਹੋਰ।
ਲੱਗੂਗਾ ਚੰਗਾ ਇਹਨੂੰ। ਪਤਾ ਨਹੀਂ ਭਾਈ ਅੱਜ ਪੱਤਾ ਹੀ ਹੈ।
ਹੈਂ?
ਪੱਤਾ ਹੀ ਹੈ, ਪਤਾ ਨਹੀਂ ਨਵਾਂ।
ਆਹ ਤਾਂ ਪਾਣੀ ਜਦੋਂ ਚੱਕ ਲੈਂਦਾ, ਜਿਹੜੀ ਰੋਹੀ ਮਤਾ ਨਹੀਂ ਚੱਕਦਾ ਬਾਈ, ਇਹ ਧਾਨ ਧੂਨ ਵਾਲੇ ਸਮਰਸੀਬਲ ਚੱਲ ਪੈਂਦੇ ਨਾਲੇ, ਫੇਰ ਨਹੀਂ ਚੱਕਦਾ ਇਹ।
ਸਿਆਲ ਨੂੰ ਚੱਕ ਲੈਂਦਾ।
ਹਾਂ, ਸਿਆਲ ਮਾ ਹੁਣ ਜਿੰਨਾ ਮਰਜ਼ੀ ਉਹ ਮਾਰਨੇ ਡਾਂਗ ਨਾਲ ਪਾਣੀ, ਉਹ ਮਾਰਦਾ ਸਾਲਾ ਚੱਢ ਕੇ। ਅੱਛਾ। ਹੁਣ ਮੋੜਾਂ ਨਹੀਂ ਖੜੀ ਐ, ਸਮਰਸੀਬਲ ਚੱਲਦੀ ਐ, ਬਹੁਤ ਜਾਈ ਕਰਦੀ। ਕੂਈ ਵੀ ਬਹੁਤ ਡੂੰਘੀ ਆ ਬਾਈ। ਕੂਈ ਮੈਂ ਕਹਿੰਦਾ 15 ਫੁੱਟ ਹੋਣੀ ਆ ਇਹ।
ਹੋਰ?
ਹੈਨਾ? ਹੋਊਗੀ 15 ਫੁੱਟ। ਬਹੁਤ ਡੂੰਘੀ ਕੂਈ ਐ।
ਇੱਕ ਸਾਡੇ ਐਡਾ ਖੂਹ ਪੱਟਿਆ ਪਿਆ ਉਹ ਤਾਂ।
ਤੁਹਾਡੇ ਤਾਂ ਖੂਹ ਆ ਉਹ। ਖੂਹ ਮੈਂ ਪੱਕਾ ਬੋਰ ਕਰਿਆ ਪਿਆ ਉਹ।
ਪੱਕਾ ਖੂਹ ਐ ਉਹਦਾ।
ਪੱਕਾ ਖੂਹ ਆ ਹੰਟ ਵਾਲਾ ਉਹ। ਹਾਂ। ਉਹਦੇ ਮੈਂ ਬੋਰ ਕਰਿਆ ਪਿਆ ਉਹ।
ਐਡਾ ਖੂਹ ਚ ਵੜਨ ਦੇ ਵੀ ਡਰ ਲੱਗਦਾ।
ਹੋਰ ਬਹੁਤ ਨਾ ਕਰਿਆ ਪਿਆ ਇੱਕ ਨਾ। ਉਹਦਾ ਬੜਾ ਬੜਾ ਖੂਹ ਆ ਉਹ।
ਇਹ ਆਏ ਹੋਏ ਆ ਆਪਣੇ ਅਮਰੀਕਾ ਤੋਂ ਬਾਈ ਰਾਣਾ, ਆਪਾਂ ਨੇ ਛੋਟੇ ਨੇਮ ਰਾਣਾ ਹੀ ਰੱਖਿਆ ਹੋਇਆ ਬਾਈ ਦਾ ਆਪਣਾ।
ਲਾਸਟ ਨੇਮ ਵੀ ਸਾਡਾ ਰਾਣਾ ਹੀ ਆ। ਠੀਕ ਹੈ, ਉਹਦਾ ਰਾਣੂ ਆ, ਅਸੀਂ ਲਿਖਦੇ ਰਾਣਾ, ਉਹਦਾ ਬਲਜਿੰਦਰ ਆ।
ਠੀਕ ਹੈ, ਠੀਕ ਹੈ। ਤੇ ਬੰਗਿਆਂ ਤੋਂ ਅੱਗੇ ਪਿੰਡ ਆ ਬਾਈ ਦਾ, ਕੀ ਨਾਮ ਦੱਸਿਆ ਤੁਸੀਂ ਪਿੰਡ ਦਾ?
ਬਾੜ ਮਜਾਰਾ, ਬਰਾਮ ਦੇ ਤੇ ਫਗਵਾੜੇ ਦੇ ਵਿਚਾਲੇ।
ਠੀਕ। ਤੇ ਪਹਿਲਾਂ ਜਿਸ ਦਿਨ ਬਾਈ ਨਹੀਂ ਆਏ ਆਪਣਾ ਚੰਡੀਗੜ੍ਹ ਉਤਰੇ ਸੀ, ਉਦਣ ਮੈਂ ਬਥੇਰੇ ਕਿਹਾ ਮੈਂ ਆਪਣੇ ਸਟੇ ਕਰ ਲਓ, ਠੀਕ ਹੈ, ਉਦਣ ਮੰਨੇ ਨਹੀਂ ਹੈਗੇ। ਇੱਥੇ ਨੂੰ ਗਏ ਸੀ ਜਦ ਵੀ, ਕਹਿੰਦੇ ਨਹੀਂ, ਕਿਸੇ ਦਿਨ ਫੇਰ ਆਉਂਗੇ, ਤੇ ਅੱਜ ਆਏ ਆ ਮੇਰੇ ਨਾਲ।
ਹਰਸ਼ਵੀਰ ਨੂੰ ਲੈਣਗੇ ਤਾਂ?
ਨਹੀਂ, ਨਹੀਂ, ਇਹ ਬਾਈ ਉਹ ਨਹੀਂ।
7 ਨੂੰ ਆਇਆ ਸੀ ਪਿਛਲੇ।
ਹਾਂ, ਨਹੀਂ। ਤੇ ਬਾਈ ਨੇ ਇੱਥੇ ਗੰਨਾ ਲੱਦਦੇ ਤੇ ਫਿਰ ਉਰੇ ਆ ਕੇ ਕਹਿੰਦੇ ਚਲੋ ਫਿਰ ਖੇਤ 'ਚ ਚੱਲਦੇ ਆ।
ਵਧੀਆ, ਵਧੀਆ, ਨਾਲੇ ਸਾਰੇ
ਅਸੀਂ 2 ਵਜੇ ਆਈ ਉਰੇ।
ਸਾਰੇ
ਸਾਰੇ ਮਿਲ ਗਏ ਜੀ।
ਪਹਿਲਾਂ ਉੱਥੇ ਹੀ ਬੈਠੇ
ਰਹੇ ਜੀ, ਸਾਰੇ ਮਿਲ ਗਏ।
ਦੋ ਤਿੰਨ ਬੰਦੇ ਰਹਿ ਗਏ।
ਉਹ ਪਿੰਡੇ ਆ ਜੀ।
ਪਿੰਡ, ਹਾਂ।
ਮਿਲ ਜਾਣੇ ਜੀ। ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਮਿਲ ਜਾਣਾ।
ਪਿੰਡ ਦੇ ਉੱਪਰ ਨੂੰ ਗੇੜਾ ਕੱਢ ਰਹੇ, ਕੋਈ ਨਾ ਕੋਈ ਤਾਂ ਸਾਡਾ ਟੱਕਰੇ ਜਾਂਦਾ ਜੀ।
ਆਹ ਤਾਂ ਮੈਨੂੰ ਆਪਣੇ ਪਿੰਡ ਨਾਲੋਂ ਵੀ ਜ਼ਿਆਦਾ ਖੁਸ਼ੀ ਹੋਈ। ਐਂ ਲੱਗਦਾ ਵੀ ਏਦਾਂ ਪਿੰਡ ਹੀ ਇਹ।
ਪਿੰਡ ਹੀ ਆ ਗਏ।
ਸਾਡੇ ਐਂ ਹੀ ਹੈ ਵੀ ਜੇ ਕਿਸੇ ਨੂੰ ਲੋੜ ਪੈ ਜਾਵੇ ਬਸ ਫੇਰ ਨਹੀਂ, ਮੈਂ
ਕਿਸੇ ਜਵਾਬ ਨਹੀਂ ਹੈਗਾ, ਕਿਸੇ ਦਾ ਟਰੈਕਟਰ ਫਸ ਗਿਆ ਕੋਈ।
ਬਹੁਤ ਵਧੀਆ।
ਟੋਚਨ ਵੀ ਆਪਣੇ ਕੋਲ ਤੇ ਲਿਆਓ।
ਇਤਫਾਕ ਪੂਰਾ ਆ। ਜਿਹੜੀ ਟੀਮ ਆ ਨਾ ਬਣੀ ਆ ਤੁਹਾਡੀ ਸਾਰਿਆਂ ਦੀ, ਮੇਰਾ ਖਿਆਲ ਆ ਵੀ ਇਹ ਤੋਂ ਵਧੀਆ ਨਹੀਂ ਹੋਰ ਕਿਤੇ ਹੋਣਾ।
ਹਾਂਜੀ, ਹਾਂਜੀ।
ਇੱਕ ਆਵਾਜ਼ ਮਾਰੀ ਤੇ ਤੁਸੀਂ ਇਕੱਠੇ ਹੋ ਜਾਂਦੇ।
ਹਾਂਜੀ, ਹਾਂਜੀ।
ਹੋਰ ਕਿਆ ਜਾਣਾ ਗਿਆ ਜੀ।
ਕੋਈ ਕੰਮ ਹੋਵੇ।
ਪਿਆਰ ਦੀ ਉਹ ਗੱਲ ਹੈ।
ਆਹੀ ਚੱਲੀ ਜਾਂਦਾ ਜੀ, ਠੀਕ ਹੈ, ਟਾਈਮ ਲੰਘ ਜਾਂਦਾ ਜੀ।
ਬਹੁਤ ਵਧੀਆ।
ਆ ਵੀ ਹਰਸ਼ਵੀਰ ਦਾ ਅਸੀਂ ਗੰਨਾ ਦੇਖਣ ਆਏ ਤੇ।
ਬੀਜ ਲੈਣਾ? ਅਸੀਂ ਇਹ ਘਰ ਆਇਆ ਬਾਈ ਦੇ।
ਕਿਹੜਾ ਬੀਜ ਹੈ ਇਹ?
ਅਸੀਂ ਕਿਹਾ ਵੀ ਮਿਲ ਕੇ ਆਉਣਾ।
ਠੀਕ ਹੈ,
ਠੀਕ ਹੈ। ਹੁਣ ਆਇਆ ਪਸੰਦ ਕਿ ਨਹੀਂ?
ਆ ਪਸੰਦ ਹੈ।
ਵੱਢ ਲਓ।
ਦੇਖ ਲਓ ਜੇ।
ਠੀਕ ਹੈ,
ਜੇ ਦੇਣਾ ਤਾਂ ਦੱਸ ਦੇ, ਹੁਣ ਵੀਡੀਓ 'ਚ ਬੋਲਦਾ।
ਇਹ 95।
95 ਹੈ ਜੀ।
ਹਾਂ, ਇਹਦੀ ਸਿਫਤਾਂ ਬਹੁਤ।
ਹਾਂ ਜੀ,
ਹਾਂ ਜੀ, ਹਾਂ।
ਹਰਸ਼ਵੀਰ ਨੇ ਕਈਆਂ ਨੂੰ ਲਾਰੇ ਲਾਏ ਆ।
ਲਾਰੇ ਲਾਏ ਜੀ, ਲਾਰੀ ਰਹਿ ਗਏ।
ਇਹਨੇ ਲਾਰਾ ਲਾ ਲਾ ਕਿਸੇ ਨੇ ਨਹੀਂ ਜੀ। ਉਹ ਥੋੜਾ ਜਿਹਾ
ਲਾਰੇ ਲਾ ਲਾ ਕੇ ਬੀਜੇ ਫੇਲ ਕਰਤਾ।
ਵੱਢਿਆ ਕਿਸੇ ਨੇ ਨਹੀਂ। ਮੈਂ ਤਾਂ ਕਿਹਾ ਭਾਈ ਵੱਢ ਲਓ ਜਿਹਨੇ ਵੱਢਣਾ।
ਇਹਨੇ ਤਾਂ ਕਾਪੀ ਲਾ ਲਈ ਤੀ ਫਲਾਣੇ ਦਾ ਨਾਂ ਤੇ ਢਿਮਕੇ ਦਾ ਨਾਂ, 15 ਕਿੱਲੇ ਬਣਾ ਤੇ।
ਕਾਪੀ ਗਈ ਖੋਈ।
ਉਹ ਚੋਂ ਤਿੰਨ ਚਾਰ ਕੁ ਜਣੇ ਹੀ ਰਹਿ ਗਏ।
ਨਾ, ਮੈਂ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਜਾਂ ਗੱਡੇ ਦਾ ਕੱਟਾ ਬੰਨ੍ਹਤਾ, ਜਵਾਬੇ ਹੋ ਗਿਆ ਉਹ।
ਨੇੜੇ ਲੱਗਦਾ ਇਹਦੇ। ਹਾਂਜੀ। ਥੋੜਾ ਕੈੜਾ ਹੈ।
ਕੈੜਾ ਹੈ ਥੋੜਾ ਜਿਹਾ।
85 ਦੂਆ ਹੈ। ਉਹਨੂੰ ਸੂਰ ਬਹੁਤ ਪੀੜਦਾ, ਸੂਰ ਵੀ ਪੀੜਦਾ ਜੀ।
ਸੂਰਾਂ ਨੇ ਤਾਂ ਬਹੁਤ ਤੰਗ ਕੀਤਾ।
ਸਾਡੇ ਮੇਰਾ ਫੇਰ ਪੱਟ ਗਈ ਰਾਤ, ਮੇਰਾ ਫੇਰ ਪੱਟ ਕੇ ਗੰਨਾ ਰਾਤ। ਨਾਲ ਗੰਨਾ ਖੜਾ ਉਹ ਸਾਹਮਣੇ ਦੇਖੋ।
ਹਾਂ।
ਉਹਦੇ ਨਾਲੇ ਆਪਣੇ ਖੇਤ ਲਾਈ ਦਿੰਦੇ ਆ।
ਆਗ ਦੇਖ ਤੂੰ, ਹਰਾ ਪਿਆ।
ਉਹ ਨਿਕਲੇ ਮੇਰਾ
ਹਲੇ ਤਾਂ ਗਿਰ ਗਿਆ ਇਹ।
ਕੰਮ ਦਾ।
ਇਹ 15 ਕੁ ਦਿਨ ਪਹਿਲਾਂ ਗਿਰਿਆ ਇਹ। ਪਹਿਲਾਂ ਖੜਾ ਤਾਂ ਸਾਰਾ ਗੰਨਾ।
38 ਦਾ ਆ ਗਏ। 1100 ਏਕੜ ਆ ਜ਼ਮੀਨ ਗਵਰਨਮੈਂਟ ਦੀ, ਸੈਂਟਰ ਗਵਰਨਮੈਂਟ ਦੀ।
ਹਾਂਜੀ।
ਉਹ ਉੱਥੇ ਇੰਨਾ ਕੁ ਪਹਿਲਾਂ ਤਾਂ ਖੇਤੀ ਕਰਦੇ ਹੁੰਦੇ ਸੀ ਗਵਰਨਮੈਂਟ ਦੀ, ਤੇ ਗਾਈਆਂ ਰੱਖੀਆਂ, ਮੱਝਾਂ ਰੱਖੀਆਂ।
ਹਾਂਜੀ।
ਹੁਣ ਉਹ ਉਜਾੜ ਆ।
ਹਾਂਜੀ।
ਤਾਂ ਉੱਥੇ ਉਹ ਟਾਹਲੀਆਂ ਇੰਨੀਆਂ ਕਿ ਜਿਵੇਂ ਮੁੜ ਕੇ ਜੰਗਲ ਬਣ ਗਿਆ।
ਹਾਂਜੀ।
ਉਹ ਸਾਲੇ ਰਾਤ ਦਿਨ ਉੱਥੇ ਜਾ ਕੇ ਸੌਂਦੇ ਆ, ਰਾਤਾਂ ਨੂੰ ਸਾਡੇ ਪਿੰਡਾਂ 'ਚ।
ਇਹ ਉਰੇ ਤਾਂ ਹੁਣ ਦਿਨ 'ਚ ਹੀ ਖੇਤਾਂ 'ਚ ਆਈ। ਕਣਕਾਂ ਬੜੀਆਂ ਹੋ ਗਈਆਂ ਜੀ। ਹਾਂਜੀ, ਕਣਕਾਂ ਬੜੀਆਂ ਹੋ ਗਈਆਂ, ਹੁਣ ਕਣਕਾਂ ਦੇ ਵਿੱਚ ਪਏ ਆ। ਉਹ ਦੇਖੋ, ਹੁਣ ਉਹਨੇ ਗੰਨਾ ਸਾਬਤਾ ਨਹੀਂ ਖਾਇਆ ਹੈਗਾ, ਮੇਰਾ ਗੰਨਾ ਬੀਜਿਆ ਵਾ ਪੱਟ ਕੇ ਖਾਇਆ।
ਹੁਣ ਉੱਥੇ ਘੋਟੇ ਬਣਾ ਕੇ ਨਾ ਸੂਰੀ ਸੂੰਦੀ ਆ ਫਿਰ ਕਣਕ ਦੇ ਵਿੱਚ।
ਜਿੱਦਣ ਉਹ ਬਣਿਆ ਉਦਣ ਕਹਿੰਦਾ 10-12 ਤੇ ਭਈਏ ਕਹਿੰਦੇ।
ਯਾਰ, ਦਿਨ 'ਚ 5 ਵਜੇ।
10-12 ਕਹਿੰਦੇ ਬੜੇ ਆ, ਕਹਿੰਦੇ ਗੰਨਾ ਦੇਖੋ ਵਿੱਚ ਵੜ ਕੇ।
ਆਹੀ ਦੇ।
ਗੰਨੇ ਨੂੰ ਵੜ ਵੀ ਨਹੀਂ ਦਿੰਦਾ ਫਿਰ।
ਉਹ ਆਹੀ ਦੇ, ਇਹਨਾਂ ਨੂੰ ਪੁੱਛ ਕਿਵੇਂ ਆਹ ਲੈ ਕੇ ਗੰਡਾਸੇ ਲੈ ਕੇ।
ਪਰਾਂ ਖਾਧਾ ਹੋਇਆ।
ਇੰਨੀ ਤਾਂ ਮੇਰੇ ਸੂਰਾਂ ਨੇ ਨਹੀਂ ਕਣਕ ਦਾ ਨਾਸ ਮਾਰਿਆ ਜਿੰਨਾ ਇਹਨਾਂ ਨੇ ਗੰਡਾਸੇ ਲੈ ਕੇ ਪਿੱਛੇ ਲੱਗ ਗਏ ਉਹਨਾਂ ਦੇ, ਕਣਕ ਦੇ ਵਿੱਚ ਪਾਣੀ ਲਾਇਆ ਵਾ ਮੋਟੇ।
ਸ਼ਿਕਾਰੀ ਆ, ਬੜੇ ਸ਼ਿਕਾਰੀ ਆ ਇਹ।
ਮੈਂ ਨਾਲੇ ਕਹੀ ਗਿਆ, ਕਿੱਥੇ ਲੋਟ ਆਉਣਾ, ਕਹਿੰਦਾ ਅਸੀਂ
ਹਥਿਆਰ ਦੇਖ ਲੈ ਇਹਨਾਂ ਦੇ।
ਉਹ ਇੱਧਰ ਨੂੰ ਵੱਢ ਲਾ, ਉਹਨੂੰ ਕਹਿ ਕਿਤੇ ਵਿੱਚ 38 ਦੇ ਮੇੜੇ ਨਾ ਵੱਢ ਲਵੇ।
ਪਾਣੀ ਉਹ ਲੱਗਿਆ।
ਸੂਰਾਂ ਨਾਲੋਂ ਵੱਧ ਗਾਹਤੀ।
ਹੋਰ ਕਿਆ, ਸੂਰਾਂ ਨਾਲੋਂ ਵੱਧ ਗਾਹਤੀ। ਇਹ ਉਹ ਕਿਤੇ ਲੋਟ ਆਉਂਦਾ
ਕਹਿ ਦੇ ਉਹਨੂੰ, 38 ਦਾ ਮੇੜਾ ਨਾ ਵੱਢ ਲਵੇ।
ਉਹਦਾ ਕਿਤੇ ਡਿੱਕੇ ਆ ਜਾਵੇ ਤਾਂ ਕੁਛ।
ਹਾਂ, ਊਂ ਨਹੀਂ ਮਰਦਾ ਹੈਗਾ ਇਹ। ਇਹਦਾ ਪਿਆ ਰਹਿ ਜਾਵੇ ਕਿਤੇ ਤਾਂ ਹੈ। ਇਹਨਾਂ ਨੇ ਆਪਣੇ ਹੱਥ ਚੱਕੇ ਵੇ ਬੜੇ ਬੜੇ ਹਥਿਆਰ। ਉਹ ਮੈਨੂੰ ਐਂ ਡਰਦਾ ਕਿਤੇ ਊਂਟ ਕੇ ਆਪੇ ਨਾ ਉੱਪਰ ਗਿਰ ਜਾਣ।
ਰੇਤੇ ਵਾਲੀ, ਰੇਤੇ ਵਾਲੀ।